ਸਤਿ ਸ਼੍ਰੀ ਅਕਾਲ ਸਾਰੇ ਦੋਸਤ ਮਿੱਤਰਾਂ ਨੂੰ, ਉਮੀਦ ਕਰਦਾ ਚੜ੍ਹਦੀ ਕਲਾ ਚ ਹੋਵੋਗੇ। ਅੱਜ ਮੈਂ ਆਖਿਆ ਯਾਰ ਸਕੂਟਰ ਤੇ ਚੱਲਿਆ ਜਾਵੇ। ਅੱਜ ਟਾਈਮ ਦੀ ਦੇਖ ਕੇ ਤਾਂ 3 ਵੱਜਣ ਵਾਲੇ ਆ ਤੇ ਆਪਾਂ ਤਕਰੀਬਨ ਮੰਨ ਕੇ ਚੱਲੋ 44 44 ਤੇ ਪਹੁੰਚਿਆ ਖੜਾ ਹੈਗਾ। ਤੇ ਟਾਈਮ ਨਾਲ ਆ ਗਿਆ ਸੀ, ਸਾਝਰੇ ਆ ਗਿਆ ਸੀਗਾ। ਹੁਣ ਮੈਂ ਉਧਰੋਂ ਵਾਪਸ ਚੱਲ ਪਿਆ ਆਪਦੇ ਕੰਮ ਤੋਂ, ਆਫਿਸ ਤੋਂ 3 ਵਜੇ। ਮੈਂ ਕਿਹਾ ਲੋ ਚੈੱਕ ਕਰਕੇ ਵੀ ਕਿੰਨੀ ਕੁ ਹੈ। ਹੈ। ਬਾਕੀ ਜਿਵੇਂ ਤੁਹਾਨੂੰ ਦੱਸਿਆ ਵੀ ਜਿਹੜਾ ਪਾਰਾ, ਜਿਹੜਾ ਟੈਂਪਰੇਚਰ ਹੈ 44 44 ਤੇ ਹੈਗਾ ਗਾ ਇਸ ਟਾਈਮ। ਮੈਂ ਇੱਧਰ ਮਲੋਟ ਸਾਈਡ ਵੱਲ ਖੜਾ ਹੈਗਾ। ਪਰ ਉਹੀ ਗੱਲ ਆ ਵੀ ਦੁਨੀਆ ਤੁਰੀ ਫਿਰਦੀ ਆ, ਹਨਾ, ਕੰਮ ਧੰਦੇ ਵਾਲੇ ਤੁਰੇ ਫਿਰਦੇ ਆ, ਮੋਟਰਸਾਈਕਲਾਂ ਤੇ, ਸਕੂਟਰ ਤੇ ਸਭ ਤੁਰੇ ਫਿਰਦੇ ਆ। ਠੀਕ ਆ, ਆਪਾਂ ਗੱਡੀਆਂ ਦੇ ਵਿੱਚ ਹੁੰਦੇ ਆ, ਗੱਡੀਆਂ ਦੇ ਵਿੱਚ ਏਸੀ ਲੱਗਿਆ ਹੁੰਦਾ, ਘਰੇ ਏਸੀ, ਦੁਕਾਨ ਆਫਿਸ ਤੇ ਏਸੀ। ਜੋ ਬਾਹਰ ਨਿਕਲਦੇ ਆ ਗਰਮੀ ਵੀ ਯਾਰ ਜ਼ਿਆਦੇ ਹੈ, ਹਨਾ, ਇਹ ਮੰਨਣ ਤੇ ਹੁੰਦੀ ਹੈ। ਪਰ ਇੰਨਾ ਜ਼ਰੂਰ ਕਹਾਂਗਾ ਵੀ ਚਲੋ ਫਿਰ ਵੀ ਖਿਆਲ ਰੱਖਿਆ ਕਰੋ। ਹੈ ਤਾਂ ਸਾਰੇ 2-4 ਦਿਨਾਂ ਦੀ ਗੱਲਬਾਤ, ਕੋਈ ਜ਼ਿਆਦਾ ਨਹੀਂ ਹੈ। ਦੇਖੋ ਬਿਲਕੁਲ ਬਾਹਣ ਉਹ ਦੂਰ ਤੱਕ ਖਾਲੀ ਪਿਆ, ਕੋਈ ਬੰਦਾ ਨਹੀਂ ਦੀਂਹਦਾ, ਕੋਈ ਕੁਛ ਨਹੀਂ ਦਿਖਦਾ। ਇੱਧਰ ਵੀ ਨਿਗਾਹ ਮਾਰ ਕੇ ਤਾਂ ਇੱਧਰ ਵੀ ਇਹੀ ਹਾਲ ਹੈ, ਹਨਾ। ਦੇਖੋ ਸੜਕ ਤੇ ਕੁਛ ਦਿਖਦਾ ਨਜ਼ਰ ਆਉਂਦਾ ਨਹੀਂ ਆਉਂਦਾ, ਹਨਾ। ਬਸ ਟਾਵੀਂ ਟੱਲੀ ਗੱਡੀ, ਕੋਈ ਟਰੱਕ, ਕੋਈ ਟਰੈਕਟਰ ਟੱਪਦਾ ਹੈਗਾ, ਕਾਰ ਟੱਪਦੀ ਹੈ। ਤੇ ਗਰਮੀ ਤਾਂ ਹੈ ਪਰ ਮੰਨਣ ਤੇ ਆ, ਹਨਾ। ਅੱਜ ਹੁਣ ਮੈਂ ਐਕਟਿਵਾ ਤੇ ਆ, ਮੈਨੂੰ ਪਤਾ ਹੈ ਵੀ ਭਾਈ ਐਕਟਿਵਾ ਤੇ ਹੀ ਜਾਣਾ ਪੈਣਾ, ਹਨਾ। ਤੇ ਉਵੇਂ ਮਾਹੌਲ ਹੋਇਆ ਪਿਆ ਗਾ, ਰੌਣਕ ਲੱਗੀ ਪਈ ਹੈ। ਪਿੰਡਾਂ 'ਚ ਨਹੀਂ ਕਹਿੰਦੇ ਨੂਰ ਵਰ੍ਹਦਾ ਹੈ, ਹਨਾ, ਨੂਰ ਵਰ੍ਹਦਾ, ਜਮਾਂ ਹੀ ਨੂਰ ਵਰ੍ਹਦਾ। ਸੋ ਮਿੱਤਰੋ, ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੀਏ, ਹਨਾ, ਪਾ ਦਿੰਦੇ ਹਾਂ ਤੁਹਾਨੂੰ। ਕਦੇ ਕਦੇ ਐਂ ਵੀ ਪਾਉਣੀ ਚਾਹੀਦੀ ਹੈ, ਪਤਾ ਲੱਗਦਾ ਰਹਿੰਦਾ ਹੈ, ਹਨਾ, ਕਿਉਂਕਿ ਬੰਦੇ ਨੂੰ ਸਾਰੇ ਮਾਹੌਲ 'ਚ ਹੀ ਰਹਿਣਾ ਚਾਹੀਦਾ। ਜੇ ਗੱਡੀਆਂ ਆ ਗਈਆਂ ਤਾਂ ਇਹ ਨਾ ਵੀ ਆਪਾਂ ਸਕੂਟਰ ਮੋਟਰਸਾਈਕਲ ਨਾ ਛੱਡਿਆ ਕਰੋ, ਹਨਾ। ਜੇ ਮੋਟਰਸਾਈਕਲ ਆ ਗਏ, ਸਾਈਕਲ ਨਾ ਛੱਡਿਆ ਕਰੋ। ਜੇ ਗੱਡੀਆਂ ਆ ਗਈਆਂ, ਸਕੂਟਰ ਮੋਟਰਸਾਈਕਲ ਨਾ ਛੱਡਿਆ ਕਰੋ। ਵੱਡੀਆਂ ਗੱਡੀਆਂ ਆ ਗਈਆਂ, ਛੋਟੀਆਂ ਨਾ ਛੱਡਿਆ ਕਰੀਏ। ਜ਼ਮੀਨ ਦੇ ਨਾਲ ਜੁੜੇ ਰਹੀਏ, ਜ਼ਮੀਨ ਦੇ ਨਾਲ ਜੁੜੇ ਰਹੀਏ। ਇਹ ਗਰਮੀ ਸਰਦੀ ਹੈ, ਹਨਾ, ਇਹ ਸਾਰੀਆਂ ਹੁੰਦੀਆਂ ਕੁਝ ਦਿਨਾਂ ਦੀਆਂ ਖੇਡਾਂ ਹੀ ਹੈ। ਆਹ ਗਰਮੀ ਆ ਹੁਣ ਪੈਣ ਲੱਗੀ ਆ, ਜੇ ਪੂਰਾ ਜ਼ੋਰ ਮਾਰ ਕੇ 5 ਕੁ ਦਿਨ ਹੋਏ ਆ ਪੈਂਦੀ ਨੂੰ, ਤੇ ਮੇਰੇ ਨਾਲ 5-4 ਦਿਨ ਹੋਰ ਆ, ਫਿਰ ਮੀਂਹ ਆ ਜਾਣਾ। ਚਲੋ ਉਹ ਤਾਂ ਚੱਲਣਾ ਲੰਮਾ ਸਮਾਂ, ਪਰ ਅੱਜ ਜਿਵੇਂ ਲੋ ਹੈ, ਹਨਾ, ਜਿਵੇਂ ਆਪਣਾ ਇੰਨਾ ਟੈਂਪਰੇਚਰ ਹੋਇਆ ਪਿਆ, ਇਹਨੇ ਘਟ ਜਾਣਾ। ਉਵੇਂ ਠੰਡ 'ਚ ਹੁੰਦਾ, ਠੰਡ 'ਚ ਵੀ 10 ਕੁ ਦਿਨ ਪੈਂਦੇ ਆ, 15 ਦਿਨ, ਕਦੇ ਥੋੜ੍ਹਾ ਜ਼ੋਰ ਮਾਰ ਕੇ 20-22 ਦਿਨ ਲੱਗ ਜਾਂਦੇ ਆ ਉਸਨੂੰ। ਤੇ ਇਹ ਚੱਲਦਾ ਰਹਿਣਾ। ਆਪਦੇ ਸਰੀਰ ਨੂੰ ਉਵੇਂ ਬਣਾ ਕੇ ਰੱਖੋ ਜੋ ਸਾਰੀਆਂ ਚੀਜ਼ਾਂ ਬਰਦਾਸ਼ਤ ਕਰ ਸਕੇ, ਗਰਮੀ ਵੀ ਬਰਦਾਸ਼ਤ ਕਰ ਲੇ, ਠੰਡ ਵੀ ਬਰਦਾਸ਼ਤ ਕਰ ਲੇ, ਨਾਰਮਲ ਵੀ ਬਰਦਾਸ਼ਤ ਕਰ ਲੇ, ਹਨਾ। ਠੀਕ ਹੈ, ਜਿਉਂਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਲੈ ਕੇ, ਤਦ ਤੱਕ ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।